ਦੋਸਤੋ, ਇਹ ਵੀਡੀਓ ਤਕਰੀਬਨ 8:30 ਵਜੇ ਦੀ ਹੈਗੀ ਹੈ ਤੇ ਇਹ ਇੱਕ ਰੋਡ ਤੇ ਪੈਂਦੇ ਚੌਂਕ ਦੀ ਹੈ ਤੇ ਪੰਜਾਬ ਸਾਡਾ ਵਧ ਫੁੱਲ ਰਿਹਾ ਏ। ਇਹ ਪੰਜਾਬ ਦੀ ਤਰੱਕੀ ਵਾਸਤੇ ਤੁਸੀਂ ਕੀ ਕਹਿੰਦੇ ਹੋ, ਇਸ ਵੀਡੀਓ 'ਚ ਮੈਸੇਜ ਕਰਕੇ ਜ਼ਰੂਰ ਦੱਸਿਓ। ਦੋਸਤੋ, ਤੁਹਾਨੂੰ ਇਹ ਸਿਰਫ ਇੱਕ ਛੋਟੀ ਜਿਹੀ ਜਗ੍ਹਾ ਦੇ ਉੱਪਰ ਇਹ ਜੋ ਪ੍ਰਵਾਸੀ ਹੈ, ਸ਼ਰੇਆਮ ਦਾਰੂ ਪੀਂਦੇ ਜਿਹੜੇ ਰੋਡਾਂ ਦੇ ਉੱਪਰ ਖੜ੍ਹੇ ਦਿਖ ਰਹੇ ਆ, ਜਿਹਦੇ ਵਿੱਚ ਛੋਟੇ ਛੋਟੇ ਬੱਚਿਆਂ ਨੇ ਨਸ਼ਾ ਰੇਹੜੀਆਂ ਦੇ ਉੱਪਰ ਰੱਖ ਕੇ ਲਾਇਆ ਹੋਇਆ ਏ। ਨਾਲ ਇਹਨਾਂ ਦੇ ਬੱਚੇ, ਇਹਨਾਂ ਦੇ ਜੋ ਘਰ ਦੇ ਮੈਂਬਰ ਆ, ਉਹ ਵੀ ਸਾਰੇ ਇਸ ਪ੍ਰਫੁੱਲਤ ਪੰਜਾਬ ਨੂੰ ਖੁਸ਼ਹਾਲ ਬਣਾਉਣ ਵਾਸਤੇ ਪੂਰਾ ਪੂਰਾ ਬੱਚੇ ਵੀ ਉਹਨਾਂ ਦਾ ਸਾਥ ਜਿਹੜਾ ਦੇ ਰਹੇ ਆ। ਤੇ ਇਹਦੇ ਵਿੱਚ ਸਾਡੇ ਪੰਜਾਬੀ ਭਰਾ ਵੀ ਤੁਹਾਨੂੰ ਕੋਈ ਕੋਈ ਦਿਖਦਾ ਹੋਊ ਖੜ੍ਹਾ, ਉਹ ਵੀ ਇਹਨਾਂ ਦੇ ਨਾਲ ਖੜ੍ਹ ਕੇ ਹੀ ਜੋ ਹੁਣ ਦਾਰੂ ਪਿਆਲਾ ਤੇ ਰੋਟੀ ਪਾਣੀ ਸਾਂਝੀ ਕਰਦੇ ਆ। ਇਹਨਾਂ ਦਾ ਤੁਸੀਂ ਵੀਡੀਓ ਦੇ ਵਿੱਚ ਇੱਕ ਜਿਹੜਾ ਹੈਲੀਕੈਪਟਰ ਬੈਠਾ ਦੇਖ ਰਹੇ ਹੋ ਆਪਦੀ ਸਾਈਕਲੀ ਤੇ, ਇਹ ਸਾਰਾ ਦਿਨ ਇੱਕ ਚੌਂਕ ਦੇ ਉੱਪਰ ਹੀ ਮੰਗਦਾ ਹੈ ਲੋਕਾਂ ਨੂੰ ਰੋਕ ਰੋਕ ਕੇ, ਤੇ ਸ਼ਾਮ ਨੂੰ ਇਹ ਲੋਕਾਂ ਤੋਂ ਮੰਗੇ ਹੋਏ ਪੈਸਿਆਂ ਦੇ 10-10 ਰੁਪਈਏ ਪਾ ਕੇ ਇਕੱਠੇ ਕਰਕੇ ਤੇ ਦਾਰੂ ਪੀਂਦੇ ਆ। ਸਾਨੂੰ ਉਮੀਦ ਨਹੀਂ ਸੀ ਕਿ ਪੰਜਾਬ ਦੀ ਤਰੱਕੀ ਇੰਨੀ ਜਲਦੀ ਹੋਊਗੀ ਤੇ ਇੰਨਾ ਖੁਸ਼ਹਾਲ ਬਣ ਜੂਗਾ ਆਉਣ ਵਾਲੇ ਟਾਈਮ ਦੇ ਵਿੱਚ। ਤੇ ਜਿਵੇਂ ਜਿਵੇਂ ਦਿਨ ਬੀਤਦੇ ਜਾਂਦੇ ਆ, ਟ੍ਰੇਨਾਂ ਬਾਹਰਲੇ ਸਟੇਟਾਂ ਚੋਂ ਭਰ ਭਰ ਕੇ ਪੰਜਾਬ ਦੇ ਵਿੱਚ ਆਈ ਜਾ ਰਹੀਆਂ, ਕਿਉਂਕਿ ਇੱਥੇ ਨਾ ਤਾਂ ਰੋਟੀ ਦੀ ਘਾਟ ਆ, ਨਾ ਕੰਮ ਦੀ, ਤੇ ਨਾ ਇੱਥੇ ਕਿਸੇ, ਤੁਸੀਂ ਜਿਵੇਂ ਮਰਜ਼ੀ ਘੁੰਮ ਸਕਦੇ ਹੋ, ਇੱਥੇ ਕੋਈ ਕਾਨੂੰਨ ਦਾ ਡਰ ਨਹੀਂ ਹੈ। ਸ਼ਰੇਆਮ ਮੋਟਰਸਾਈਕਲਾਂ ਦੇ ਉੱਪਰ ਘੁੰਮਦੇ ਫਿਰਦੇ ਆ, ਨੰਬਰ ਪਲੇਟਾਂ ਤੋਂ ਬਗੈਰ ਮੋਟਰਸਾਈਕਲ, ਤੇ ਕਿੰਨੀਆਂ ਖਬਰਾਂ ਆਉਂਦੀਆਂ। ਲੰਘੇ ਦਿਨ ਇੱਕ ਬੱਚੇ ਦੇ ਨਾਲ ਕੀ ਹੋਇਆ, ਸਭ ਨੂੰ ਪਤਾ ਹੈ। ਤੇ ਇਹਦੇ ਵਿੱਚ ਪੰਜਾਬ 'ਚ ਤਰੱਕੀ ਕਰਾਉਣ ਵਾਸਤੇ ਸਾਡੇ ਹੀ ਲੋਕ, ਪੰਜਾਬੀਆਂ ਦਾ, ਵੀਰਾਂ ਦਾ ਬਹੁਤ ਸਾਥ ਇਹਨਾਂ ਨੂੰ ਮਿਲਿਆ ਏ, ਜਿਹੜਾ ਪਿੰਡਾਂ ਦੇ ਵਿੱਚ ਵੋਟਾਂ ਬਣਾਉਣੀਆਂ, ਕੌਂਸਲਰ ਨੇ ਵੋਟਾਂ ਬਣਾਉਣੀਆਂ ਆਪਦੀ ਵੋਟ ਪੱਕੀ ਦੇ ਵਿੱਚ, ਤੇ ਇਹ ਪੰਜਾਬ ਦੇ ਵਿੱਚ ਜੋ ਆਸੇ-ਪਾਸੇ ਦਾ ਇਲਾਕਾ ਏ, ਆਸੇ-ਪਾਸੇ ਦੀ ਜ਼ਮੀਨ ਲੱਗਦੀ ਹੈ, ਉਹ ਸਾਰੇ ਹੀ ਇਹਨਾਂ ਨੇ ਜੋ ਕਲੋਨੀਆਂ ਦੇ ਤੌਰ ਤੇ ਕੱਟੀਆਂ ਗਈਆਂ ਕੋਠੀਆਂ ਜਾਂ ਪਲਾਟ, ਇਹ ਇੱਥੇ ਰਹਿ ਕੇ ਆਪਣਾ ਪੂਰਾ